ਮਰਹੂਮ ਸ਼ਹੀਦ, ਕੌਮੀ ਸ਼ਹੀਦ ਜਥੇਦਾਰ ਭਾਈ Gurdev Singh Kaunke ਕਲਾਂ ਦੇ ਘਰੇ ਪਹੁੰਚੇ ਆ ਸਾਰੇ। ਮੇਰੇ ਨਾਲ ਸਾਡੀ ਪਾਰਟੀ ਦੇ ਕੁਲੀਗ, ਸਤਿਕਾਰਯੋਗ ਐਮਐਲਏਜ਼, ਐਕਸ ਐਮਐਲਏਜ਼ ਮੇਰੇ ਨਾਲ ਨੇ, ਨਗਰ ਨਿਵਾਸੀ ਨੇ। ਕਿਉਂਕਿ ਮੈਂ ਜੇਲ੍ਹ ਸੀਗਾ ਤੇ ਜਦੋਂ ਮੈਂ ਰਿਹਾ ਹੋਇਆ ਤੇ ਇਹ ਮਸਲਾ ਦੁਬਾਰਾ ਪਬਲਿਕ ਡੋਮੇਨ 'ਚ ਆਇਆ। ਗੱਲ ਬਹੁਤ ਪੁਰਾਣੀ ਹੈ ਔਰ ਬਹੁਤ ਵੱਡਾ ਅਨਿਆਏ, ਬਹੁਤ ਵੱਡੀ ਇੱਕ ਬੇਇਨਸਾਫੀ ਇਹਨਾਂ ਦੇ ਪਰਿਵਾਰ ਦੇ ਨਾਲ ਹੋਈ ਹੈ। ਮੈਂ ਉਹਨਾਂ ਦੇ ਸੁਪੁੱਤਰ ਹਰੀ ਸਿੰਘ ਜੀ ਕੌਂਕੇ ਨੂੰ ਮਿਲਿਆ, ਭਾਈ ਸਾਹਿਬ, ਸ਼ਹੀਦ ਭਾਈ ਗੁਰਦੇਵ ਸਿੰਘ ਜੀ ਕੌਂਕੇ ਸਾਹਿਬ ਦੇ ਧਰਮ ਪਤਨੀ ਨੂੰ ਮੱਥਾ ਟੇਕਿਆ ਆਣ ਕੇ, ਉਹਨਾਂ ਦੇ ਗੋਡੀਂ ਹੱਥ ਲਾਏ ਆ। ਅੱਜ ਅਸੀਂ ਸਾਰੇ ਨਿਹੱਥੇ ਹੋਏ ਹੋਏ ਆ। ਸਾਡੇ ਕੋਲ ਅਸੀਂ ਵੱਡੇ ਤੋਂ ਵੱਡੇ ਮਸਲੇ ਦੇ ਵਿੱਚ ਕੋਈ ਪੁਖਤਾ ਕਾਰਵਾਈ ਕਰਨ ਦੇ ਅਸੀਂ ਜਦੋਂ ਬਿਲਕੁਲ ਅਸਮਰੱਥ ਹਾਂ ਤੇ ਅਸੀਂ ਹੋਰ ਕੁਝ ਨਹੀਂ ਕਰ ਸਕਦੇ, ਤਾਂ ਅਸੀਂ ਇਹਨਾਂ ਦੇ ਘਰ ਆਣ ਕੇ ਘੱਟੋ ਘੱਟ ਇਹਨਾਂ ਦੇ ਨਾਲ ਚਾਰ ਸ਼ਬਦ ਹਮਦਰਦੀ ਦੇ ਪ੍ਰਗਟ ਕਰ ਸਕਦੇ। ਉਹ ਪਹਿਲਾ ਸਾਡਾ ਮਕਸਦ ਅੱਜ ਉਹਨਾਂ ਦੇ ਘਰ ਆਉਣ ਦਾ ਸੀ। ਹੁਣ ਅਫਸੋਸ ਇਸ ਗੱਲ ਦਾ ਵਾ ਕਿ ਇੱਕ ਵੈਸੇ ਤਾਂ ਛੋਟਾ ਜਿਹਾ ਕੋਟ ਹੈਗਾ ਪੁਰਾਣਾ, "Justice delayed is justice denied." ਜੇ ਥੋੜੇ ਦੇਰ ਵਾਸਤੇ ਵੀ ਇਨਸਾਫ ਡਿਲੇ ਹੋ ਜੇ ਤਾਂ ਇਹ ਇਨਸਾਫ ਦੀਆਂ ਕਿਤਾਬਾਂ 'ਚ ਮੰਨਿਆ ਗਿਆ ਕਿ ਇਹ ਬੇਇਨਸਾਫੀ ਆ, ਇਹਦਾ ਮਤਲਬ ਤੁਸੀਂ ਇਨਸਾਫ ਦੇਣ ਤੋਂ ਮੁਨਕਰ ਹੋ ਗਏ ਹੋ। ਪਰ ਇਸ ਕੇਸ ਵਿੱਚ ਤਾਂ ਇਹ 1992 ਦਾ ਵਾਕਿਆਤ ਹੈ, ਜਦੋਂ ਉਹਨਾਂ ਨੂੰ ਪੁਲਿਸ 250-300 ਬੰਦੇ ਦੀ ਹਾਜ਼ਰੀ ਵਿੱਚ ਇੱਥੋਂ ਚੁੱਕ ਕੇ ਲੈ ਕੇ ਜਾਂਦੀ ਹੈ ਇਹਨਾਂ ਦੇ ਘਰੋਂ, ਇਸੇ ਕੌਂਕੇ ਕਲਾਂ ਪਿੰਡ ਚੋਂ, ਔਰ ਫਿਰ ਉੱਥੇ ਉਹਨਾਂ ਨੂੰ ਉਸ ਵਕਤ ਥਾਣਿਆਂ 'ਚ ਰੱਖਿਆ ਜਾਂਦਾ ਔਰ ਤਸ਼ੱਦਦ ਕੀਤਾ ਜਾਂਦਾ, ਥਰਡ ਡਿਗਰੀ ਟੌਰਚਰ ਕੀਤਾ ਜਾਂਦਾ। ਫਿਰ ਕਿਹਾ ਜਾਂਦਾ, ਜਦੋਂ ਕੋਈ ਹਾਈ ਕੋਰਟ ਤੋਂ ਇੰਟਰਫੇਰੈਂਸ ਹੁੰਦੀ, ਫਿਰ ਕਿਹਾ ਜਾਂਦਾ ਜੀ ਉਹ ਤਾਂ ਭਗੌੜੇ ਹੋ ਗਏ ਜੀ, ਇਹਨਾਂ ਨੂੰ ਸਿੰਘ ਛਡਾ ਕੇ ਲੈ ਗਏ ਜੀ। ਫਿਰ ਕੰਟਰਡਿਕਸ਼ਨ ਆਉਂਦੀ ਕੇਸਾਂ ਦੇ ਵਿੱਚ, ਜਦੋਂ ਹਾਈ ਕੋਰਟ ਐਫੀਡੇਵਿਟ ਫਾਈਲ ਕਰਦੀ ਪੁਲਿਸ, ਫਿਰ ਉੱਥੇ ਜਾ ਕੇ ਜਿਹੜਾ ਹੈ ਇੱਕ ਸਟੇਟਮੈਂਟ ਵਿੱਚ ਪੁਲਿਸ ਮੰਨਦੀ ਆ ਕਿ ਉਹ ਸਾਡੀ ਕਸਟਡੀ 'ਚ ਆ, ਫਿਰ ਕਹਿੰਦੇ ਉਹ ਭਗੌੜੇ ਹੋ ਗਏ ਨੇ। ਔਰ ਮੈਂ ਸਮਝਦਾ ਵਾਂ ਕਿ ਇਹ ਇੱਕ, ਕੀ ਕਹਿੰਦੇ ਹੁੰਦੇ ਆ ਕਿ ਐਗਜ਼ੈਂਪਲਰੀ ਇਹ ਇਨਜਸਟਿਸ ਦਾ ਇੱਕ ਕੇਸ ਹੈ ਪੰਜਾਬ। ਵੈਸੇ ਤਾਂ ਇਸ ਤਰ੍ਹਾਂ ਦੇ ਨਾਲ ਹਜ਼ਾਰਾਂ ਪਰਿਵਾਰ ਇਫੈਕਟ ਹੋਏ ਉਹਨਾਂ ਦਿਨਾਂ ਦੇ ਵਿੱਚ। ਬਹੁਤ ਸਾਰੇ ਬੇਗੁਨਾਹ ਜਿਹੜੇ ਨੌਜਵਾਨ ਸੀਗੇ, ਉਹਨਾਂ ਤੇ ਤਸ਼ੱਦਦ ਢਾਇਆ ਗਿਆ ਤੇ ਉਹਨਾਂ ਦੇ ਝੂਠੇ ਪੁਲਿਸ ਮੁਕਾਬਲੇ ਜਿਹੜੇ ਬਣਾਏ ਗਏ। ਹੁਣ ਇੱਥੇ ਆਣ ਕੇ ਕਹਾਣੀ ਇਹ ਆ ਕਿ ਇਹ ਉਹਨਾਂ ਦੇ ਬੱਚੇ ਬਹੁਤ ਛੋਟੇ ਸੀ। ਦੁੱਖ ਇਸ ਗੱਲ ਦਾ ਵਾ ਕਿ ਉਸ ਤੋਂ ਬਾਅਦ ਸਾਰੀਆਂ ਹੀ ਪਾਰਟੀਆਂ ਦੀਆਂ ਸਰਕਾਰਾਂ ਆ ਗਈਆਂ। ਮੈਂ ਕਿਸੇ ਪਾਰਟੀ ਇੱਕ ਤੇ ਫੋਕਸ ਨਾ ਕਰਾਂ ਤੇ ਤੁਸੀਂ ਅੰਦਾਜ਼ਾ ਲਾ ਲਓ ਕਿ 92 ਤੋਂ ਬਾਅਦ ਉਸ ਵਕਤ ਕਾਂਗਰਸ ਸਰਕਾਰ ਸੀਗੀ, ਤਸ਼ੱਦਦ ਉਹਨਾਂ ਦੇ ਨੱਕ ਦੇ ਥੱਲੇ ਹੋਇਆ। ਫਿਰ ਉਸ ਤੋਂ ਬਾਅਦ 97 ਤੋਂ ਬਾਅਦ 5 ਸਾਲ Shiromani Akali Dal ਦੀ ਸਰਕਾਰ ਰਹੀ, ਬਾਦਲ ਸਾਹਿਬ ਦੀ ਸਰਕਾਰ ਰਹੀ। ਔਰ ਉਸ ਦੌਰਾਨ ਜਿਹੜਾ ਜਥੇਬੰਦੀਆਂ ਨੇ ਜਦੋਂ ਅਰਜ਼ੀਆਂ ਦਿੱਤੀਆਂ, ਇਨਕੁਆਇਰੀ ਦੀ ਜਾਂਚ ਮੰਗੀ, 97, 98 ਵਿੱਚ ਇਨਕੁਆਇਰੀ ਮਾਰਕ ਹੁੰਦੀ ਆ ਔਰ ਅਗਲੇ ਵਰੇ ਹੀ 1999 ਦੇ ਵਿੱਚ ਉਸ ਵਕਤ ਦੇ ADGP mister BP Tiwari ਦੀ ਰਿਪੋਰਟ ਆ ਜਾਂਦੀ, ਜਿਹੜੀ ਕਿ ਹੁਣ ਪਬਲਿਕ ਡੋਮੇਨ 'ਚ ਆ ਚੁੱਕੀ ਆ। ਉਹ ਗੱਲਾਂ ਉਹ ਕਨਫਰਮ ਕਰ ਰਹੇ ਨੇ ਕਿ ਜਥੇਦਾਰ ਕੌਂਕੇ ਸਾਹਿਬ ਜਿਹੜੇ ਸੀਗੇ, ਉਹ ਪੁਲਿਸ ਕਸਟਡੀ ਵਿੱਚ ਲਏ ਗਏ ਨੇ ਔਰ ਅਗਲਾ ਉਹਨਾਂ ਨੇ ਕਦਮ ਕਿਹਾ ਕਿ ਇਹਦੀ ਫਰਦਰ ਇਨਵੈਸਟੀਗੇਸ਼ਨ ਹੋਣੀ ਬਹੁਤ ਜ਼ਰੂਰੀ ਹੈ। ਹੁਣ ਪਹਿਲਾਂ ਮੈਂ ਇਸ ਕਰਕੇ ਨਹੀਂ ਕਿ ਮੈਂ ਨੁਕਤਾਚੀਨੀ ਕਰ ਰਿਹਾ ਜਾਂ ਉਹ ਕੋਈ ਸਾਡੇ ਮੁਖਾਲਫ ਪਾਰਟੀ ਆ, ਪਰ ਜਿਹੜੇ ਲੋਕ ਆਪਣੇ ਆਪ ਨੂੰ ਕਹਿੰਦੇ ਅਸੀਂ ਪੰਥ ਦੇ ਵਾਰਸ ਹਾਂ, ਅਸੀਂ ਪੰਥ ਜਿਹੜਾ ਹੈ ਇੱਕ ਪੰਥਕ ਪਾਰਟੀ ਆ, ਅਸੀਂ ਸਾਰੇ ਦੇਸ਼ ਵਿੱਚ ਸਿੱਖਾਂ ਦੇ ਨੁਮਾਇੰਦੇ ਆ, ਉਹਨਾਂ ਦੇ ਹੱਥ ਜਿਹੜੇ ਸੀਗੇ ਉਹਨਾਂ ਨੇ ਖੜੇ ਕਰ ਦਿੱਤੇ ਇਸ ਤਰ੍ਹਾਂ ਨਾਲ। ਕਿਸੇ ਨੇ ਇਹਨਾਂ ਦੇ ਜਥੇਦਾਰ ਸਾਹਿਬ ਨੂੰ ਇਨਸਾਫ ਦੇਣ ਦੀ ਕੋਈ ਗੱਲ ਨਹੀਂ ਕੀਤੀ ਔਰ ਉਸ ਵਕਤ ਦੀ ਸਰਕਾਰ ਨੇ ਹੱਥ ਖੜੇ ਕਰਕੇ ਉਸ ਰਿਪੋਰਟ ਨੂੰ ਠੰਡੇ ਬਸਤੇ ਦੇ ਵਿੱਚ ਪਾ ਦਿੱਤਾ। ਚਲੋ, ਉਹ ਉਹਨਾਂ ਦਾ ਕਿਰਦਾਰ, ਜਿਹੜੇ ਅੱਜ ਕਹਿੰਦੇ ਨੇ ਕਿ ਅਸੀਂ, ਜਿਹੜੇ ਅੱਜ ਵੀ ਮਤਲਬ ਆਵਾਜ਼ ਦੇ ਰਹੇ ਨੇ ਕਿ ਆਓ ਆਪਾਂ ਪੰਥ ਦੇ ਮੁੱਦਿਆਂ ਨੂੰ ਚੱਕਣਾ। ਜੇ ਆਪਾਂ ਐਡਾ ਵੱਡਾ ਮੁੱਦਾ ਜਿਹੜਾ ਕਿ ਸਾਡਾ ਜਥੇਦਾਰ ਹੋਵੇ ਅਕਾਲ ਤਖਤ ਸਾਹਿਬ ਦਾ, ਕੋਈ ਰੂਟੀਨ ਆਦਮੀ ਨਾ ਹੋਵੇ, ਜੇ ਆਪਾਂ ਅਕਾਲ ਤਖਤ ਦੇ ਜਥੇਦਾਰ ਨੂੰ ਆਪਣੀ ਸਰਕਾਰ ਵੇਲੇ ਹੁੰਦਿਆਂ ਪੰਥ ਦੀ ਸਰਕਾਰ ਅਖਵਾਈਏ ਤੇ ਉਸ ਵਕਤ ਆਪਣੇ ਜਥੇਦਾਰ ਜਿਹੜਾ ਰਿਹਾ ਹੋਵੇ ਸਾਡੇ ਅਕਾਲ ਤਖਤ ਦਾ ਸੁਪਰੀਮ, ਸਭ ਤੋਂ ਹਾਈਐਸਟ ਟੈਂਪੋਰਲ ਸੀਟ, ਛੇਵੇਂ ਪਾਤਸ਼ਾਹੀ ਦੀ ਮੀਰੀ ਤੇ ਪੀਰੀ ਦਾ ਤਖਤ ਹੋਵੇ, ਆਪਾਂ ਉਹਨੂੰ ਇਨਸਾਫ ਨਹੀਂ ਦਵਾ ਸਕੇ ਤੇ ਹੁਣ ਆਪਾਂ ਕਿੱਦਾਂ ਯਕੀਨ, ਕਿਹੜੇ ਮੂੰਹ ਨਾਲ ਯਕੀਨ ਦਵਾ ਸਕਦੇ ਕਿ ਅਸੀਂ ਸਿੱਖਾਂ ਦੀ ਜਾਂ ਕੌਮ ਦੀ ਜਾਂ ਪੰਥ ਦੀ ਅਸੀਂ ਲੜਾਈ ਲੜਾਂਗੇ? ਇਹ ਹੋ ਗਿਆ ਉਹਨਾਂ ਦਾ ਕਿਰਦਾਰ। I am very saddened to add ਕਿ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆਈ, ਉਸ ਤੋਂ ਬਾਅਦ ਉਹਨਾਂ ਨੇ ਵੀ ਬਜਾਏ ਕਿ ਉਹਨਾਂ ਨੂੰ ਇਨਸਾਫ ਦੇਣਾ, ਜਿਹੜੀ ਬੀਪੀ ਤਿਵਾੜੀ ਦੀ ਰਿਪੋਰਟ ਸੀਗੀ ਉਹਨੂੰ ਬਿਲਕੁਲ ਤਰੋੜ ਮਰੋੜ ਕੇ ਪਬਲਿਕ ਡੋਮੇਨ ਵਿੱਚ ਉਹਨੂੰ ਹੋਰ ਐਵੀਡੈਂਸ ਨੂੰ ਫਰਦਰ ਡਿਸਟਰੋਏ ਕੀਤਾ, ਸਿਰਫ ਉਸ ਵਕਤ ਦੇ ਗੁਨਾਹਗਾਰ ਪੁਲਿਸ ਆਫੀਸਰਸ ਨੂੰ ਬਚਾਉਣ ਵਾਸਤੇ। ਇਹ ਕਿੱਦਾਂ ਦਾ ਇਨਸਾਫ ਹੈ? ਕਿੱਦਾਂ ਦਾ ਸੰਵਿਧਾਨ ਆ? ਆਪਾਂ ਦੁਹਾਈ ਤਾਂ ਦਿੰਨੇ ਆ ਬਾਬਾ ਸਾਹਿਬ ਅੰਬੇਦਕਰ ਸਾਹਿਬ ਦੀ, ਜਿਨ੍ਹਾਂ ਨੇ ਸੰਵਿਧਾਨ ਘੜਿਆ। ਆਪਾਂ ਦੁਹਾਈ ਦਿੰਨੇ ਆ ਸ਼ਹੀਦ ਭਗਤ ਸਿੰਘ ਦੀ, ਜਿਨ੍ਹਾਂ ਨੇ ਇਸ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਆਪਣੀਆਂ ਜਾਨਾਂ ਵਾਰੀਆਂ। ਤੇ ਆਪਾਂ ਇੱਕ ਇਸ ਵਕਤ ਇਦਾਂ ਦੇ ਵੱਡੇ ਰੁਤਬੇ ਤੇ ਬੈਠੇ, ਕੌਮੀ ਰੁਤਬੇ ਤੇ ਬੈਠੇ ਬੰਦੇ ਨੂੰ ਇਨਸਾਫ ਦੇਣ ਦੀ ਬਜਾਏ ਥੋੜੇ ਜਿਹੇ ਪੁਲਿਸ ਆਫੀਸਰ ਨੂੰ ਬਚਾਉਣ ਵਾਸਤੇ ਆਪਾਂ ਆਪਣੇ ਸੰਵਿਧਾਨ ਨੂੰ ਤਹਿਸ ਨਹਿਸ ਉਹਨੂੰ ਆਪਣੇ ਥੱਲੇ ਰੌਂਦ ਰਹੇ ਹਾਂ। ਇੱਥੇ ਇੱਕ ਹੋਰ ਮੈਂ ਕੋਟ ਕਹਿਣਾ ਚਾਹੁੰਦਾ, ਮਾਰਟਿਨ ਲੂਥਰ ਕਿੰਗ, ਸਭ ਤੋਂ ਵੱਡਾ ਸਿਵਲ ਰਾਈਟਸ ਦਾ ਐਕਟਿਵਿਸਟ ਅਮਰੀਕਾ ਦਾ, ਜਿਸ ਨੇ ਬਹੁਤ ਜਦੋਜਹਿਦ ਕੀਤੀ, ਇਦਾਂ ਹੀ ਅਨਿਆਏ ਦੇ ਖਿਲਾਫ ਉਹ ਲੜਿਆ। ਮਾਰਟਿਨ ਲੂਥਰ ਕਿੰਗ ਦਾ ਵੀ ਇੱਕ ਕੋਟ ਹੈਗਾ, ਉਹ ਕਹਿੰਦਾ ਵਾ ਕਿ "Injustice anywhere is a threat to justice everywhere." ਹੁਣ ਇੱਕ ਇਸ ਕੇਸ ਨੇ ਮਤਲਬ ਇੱਕ ਜਗ੍ਹਾ ਤੇ ਬੇਇਨਸਾਫੀ ਹੋਈ ਹੈ ਤੇ ਸਾਰਾ ਸਾਡਾ ਸਿਸਟਮ ਡਾਊਟਫੁਲ ਹੋ ਗਿਆ ਔਰ ਅੱਜ ਵੀ ਉਹ ਉਸੇ ਤਰ੍ਹਾਂ ਦੀ ਹੀ ਵਿਚਾਰਧਾਰਾ, ਉਸੇ ਤਰ੍ਹਾਂ ਦਾ ਹੀ ਇੱਕ ਰਵੱਈਆ ਤੁਰਿਆ ਚੱਲਿਆ ਆਉਂਦਾ ਵਾ। ਔਰ ਹੁਣ ਮੈਂ ਮਗਰਲੀਆਂ ਸਰਕਾਰਾਂ ਨੂੰ, I hold them responsible, including my own party. I will not hesitate. ਜੇ ਕਿਸੇ ਨੇ ਗਲਤ ਕੰਮ ਕੀਤਾ ਤਾਂ ਗਲਤ ਗਲਤ ਰਹੂਗਾ, ਉਹਨੂੰ ਜਿੰਨਾ ਮਰਜ਼ੀ ਜਸਟੀਫਾਈ ਕਰੀਏ, ਉਹ ਠੀਕ ਨਹੀਂ ਹੋ ਸਕਦਾ। ਹੁਣ ਆ ਗਈ ਆਪਣੀ ਆ ਹੋਣ ਵਾਲੀ ਸਰਕਾਰ ਦੀ ਗੱਲ।
ਜਿਹੜੀਆਂ ਫੋਟੋਆਂ ਦਾ ਜ਼ਿਕਰ ਕੀਤਾ, ਸ਼ਹੀਦ ਭਗਤ ਸਿੰਘ ਦੀ ਲੱਗੀ ਫੋਟੋ ਚੀਫ ਮਿਨਿਸਟਰ ਸਾਹਿਬ ਦੇ ਪਿੱਛੇ, ਬਾਬਾ ਸਾਹਿਬ ਅੰਬੇਦਕਰ ਦੀ ਲੱਗੀ ਹੋਈ ਫੋਟੋ, ਕਿੰਨਾ ਸ਼ੋਰ ਮਚਿਆ। ਐਸਜੀਪੀਸੀ, ਮੈਂ ਇੱਥੇ ਤਾਰੀਫ ਕਰਨਾ ਚਾਹੁੰਦਾ ਵਾਂ ਮੌਕੇ ਦੇ ਜਥੇਦਾਰ ਅਕਾਲ ਤਖਤ ਸਾਹਿਬ ਦੀ, ਭਾਈ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਦੀ, ਜਿਨ੍ਹਾਂ ਨੇ ਕੋਗਨੀਜੈਂਸ ਲਈ ਇਸ ਰਿਪੋਰਟ ਦੀ, ਜਿਨ੍ਹਾਂ ਨੇ ਐਸਜੀਪੀਸੀ ਨੂੰ ਫਾਰਵਰਡ ਕੀਤੀ ਕਿ ਤੁਸੀਂ ਇਹਨਾਂ ਦੀ ਜਾ ਕੇ ਲੜਾਈ ਲੜੋ। ਮੈਂ ਐਸਜੀਪੀਸੀ ਦੇ ਪ੍ਰੈਜ਼ੀਡੈਂਟ ਦੀ ਵੀ ਤਾਰੀਫ ਕਰਨਾ ਚਾਹੁੰਦਾ ਅੱਜ, ਜਿਨ੍ਹਾਂ ਨੇ ਇਹਨਾਂ ਦੇ ਘਰ ਤੱਕ ਪਹੁੰਚ ਕੀਤੀ, ਜਿਨ੍ਹਾਂ ਨੇ ਹੁਣ ਇੱਕ ਪੈਨਲ ਆਫ ਲਾਇਰਸ ਬਣਾਇਆ ਔਰ ਇਹਨਾਂ ਨੂੰ ਭਰੋਸਾ ਦਵਾਇਆ ਕਿ ਅਸੀਂ ਤੁਹਾਡੀ ਕਾਨੂੰਨੀ ਲੜਾਈ ਲੜਾਂਗੇ। ਪਰ ਮੌਕੇ ਦੀ ਸਰਕਾਰ ਹੁਣ ਫੇਰ ਸੁੱਤੀ ਹੋਈ ਹੈ। ਸਭ ਸ਼ੋਰ ਮਚ ਰਿਹਾ, ਜਥੇਦਾਰ ਕੌਂਕੇ, ਜਥੇਦਾਰ ਕੌਂਕੇ, ਝੂਠਾ ਪੁਲਿਸ ਮੁਕਾਬਲਾ, ਤਸ਼ੱਦਦ, ਥਰਡ ਡਿਗਰੀ ਟੌਰਚਰ। ਅੱਜ ਉਹ ਬਿਲਕੁਲ ਮੂਕ ਦਰਸ਼ਕ ਬਣ ਕੇ, ਮੈਂ ਪੁੱਛਿਆ ਇਹਨਾਂ ਦੇ ਪਰਿਵਾਰ ਨੂੰ, ਅੱਜ ਤੱਕ ਮੌਕੇ ਦੀ ਸਰਕਾਰ ਜਿਹੜੀ ਇਸ ਵਕਤ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕਿਸੇ ਮਿਨਿਸਟਰ ਨੇ, ਜਿਹੜੇ ਬਹੁਤ ਸਾਰੇ ਇਹਨਾਂ ਦੇ ਵਿੱਚ ਇਸ ਤਰ੍ਹਾਂ ਦੇ ਨੇ ਜਿਹੜੇ ਆਪਣੇ ਆਪ ਨੂੰ ਬਹੁਤ ਪੰਥਕ ਆਗੂ ਅਖਵਾਉਂਦੇ ਨੇ, ਇਹਨਾਂ ਦੀ ਪਾਰਟੀ ਦੇ ਵਿੱਚ ਵੀ ਹਨ, ਕਿਸੇ ਮਿਨਿਸਟਰ ਨੇ, ਕਿਸੇ ਐਮਐਲਏ ਨੇ, ਕਿਸੇ ਸਰਕਾਰੀ ਵੱਡੇ ਵੱਡੇ ਅਹੁਦੇ ਤੇ ਕਿਸੇ ਸਰਕਾਰੀ ਅਫਸਰ ਨੇ, ਕਿਸੇ ਡੀਸੀ ਨੇ, ਕਿਸੇ ਪ੍ਰਿੰਸੀਪਲ ਸੈਕਟਰੀ ਨੇ, ਕਿਸੇ ਹੋਮ ਸੈਕਟਰੀ ਨੇ, ਕਿਸੇ ਚੀਫ ਮਿਨਿਸਟਰ ਨੇ ਇਹ ਬੋਦਰ ਨਹੀਂ ਕੀਤਾ ਕਿ ਅਸੀਂ ਘੱਟੋ ਘੱਟ ਹੋਰ ਨਹੀਂ ਕੁਛ ਤਾਂ ਜਥੇਦਾਰ ਭਾਈ ਸਾਹਿਬ Gurdev Singh Kaunke ਦੇ ਪਰਿਵਾਰ ਨੂੰ ਮਿਲ ਕੇ ਪੁੱਛੀਏ ਵੀ ਤੁਹਾਡੇ ਨਾਲ ਹੋਇਆ ਕੀ ਸੀਗਾ। ਇਨਸਾਫ ਤਾਂ ਬਹੁਤ ਦੂਰ ਦੀ ਗੱਲ ਆ, ਆਪਾਂ ਪੁੱਛਣ ਤੱਕ ਵੀ ਨਹੀਂ ਆਏ। ਤਾਂ ਫਿਰ ਮੈਂ ਪਹਿਲਾਂ ਵੀ ਬੜੀ ਵਾਰੀ ਕਿਹਾ, ਜੇ ਆਪਾਂ ਨੂੰ ਯਕੀਨ ਹੀ ਨਹੀਂਗਾ ਸੰਵਿਧਾਨ ਤੇ, ਜੇ ਆਪਾਂ ਚੰਦ ਪੁਲਿਸ ਆਫੀਸਰਸ ਨੂੰ ਪ੍ਰੋਟੈਕਟ ਕਰਨ ਵਾਸਤੇ ਅਸੀਂ ਸਭ ਕੁਝ ਛਿੱਕੇ ਤੇ ਟੰਗ ਸਕਦੇ, ਤੇ ਫਿਰ ਉਹ ਫੋਟੋਆਂ ਲਾ ਦੇਣੀਆਂ ਚਾਹੀਦੀਆਂ। ਸ਼ਹੀਦ ਭਗਤ ਸਿੰਘ ਅਗਰ ਜਿੰਦਾ, ਫਰਜ਼ ਕਰੋ ਸ਼ਹੀਦ ਭਗਤ ਸਿੰਘ ਜਿੰਦਾ ਹੁੰਦਾ, ਕੀ ਉਹ ਭਾਈ Gurdev Singh Kaunke ਦੇ ਕਤਲੇਆਮ ਤੇ ਸ਼ਹਾਦਤ ਤੇ ਝੂਠੇ ਪੁਲਿਸ ਮੁਕਾਬਲੇ ਤੇ ਤਸ਼ੱਦਦ ਤੇ ਥਰਡ ਡਿਗਰੀ ਟੌਰਚਰ ਨੂੰ ਸਵੀਕਾਰ ਕਰਦਾ, ਪ੍ਰਮੋਟ ਕਰਦਾ? ਨੈਵਰ। ਤੇ ਕੀ ਬਾਬਾ ਸਾਹਿਬ ਅੰਬੇਦਕਰ ਅਗਰ ਅੱਜ ਜੀਂਦੇ ਹੁੰਦੇ, ਉਹ ਇਸ ਤਰ੍ਹਾਂ ਦੇ ਐਕਸਟਰਾ ਜੁਡੀਸ਼ੀਅਲ ਕਿਲਿੰਗਸ ਨੂੰ ਸਪੋਰਟ ਕਰਦੇ?